ਅੱਜ ਗੁਰਦਾਸਪੁਰ ਸ਼ਹਿਰ ਵਿਖੇ ਸਾਡੇ ਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਤੇ ਸਾਡੀ ਪਾਰਟੀ ਦੇ ਐਕਟਿੰਗ ਪ੍ਰਧਾਨ ਤੇ ਬਟਾਲੇ ਤੋਂ ਐਮਐਲਏ ਸਾਡੇ ਸ਼ੈਰੀ ਕਲਸੀ ਜੀ ਤੇ ਸਾਡੇ ਰੰਧਾਵਾ ਸਾਹ ਜਿਹੜੇ ਡੇਰਾ ਬਾਬਾ ਨਾਨਕ ਤੋਂ ਹੁਣੇ ਜਿੱਤ ਕੇ ਆਏ ਨੇ ਇਹ ਵੀ ਮੇਰੇ ਨਾਲ ਨੇ ਤੇ ਅੱਜ ਅਸੀਂ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਹੁੰਚੇ ਆਂ ਇੱਥੇ ਨਵੀਂ ਡ੍ਰੇਨ ਜਿਹੜੇ ਪੂਰੇ ਸ਼ਹਿਰ ਦੇ ਅੰਦਰ ਦੀ ਹੋ ਕੇ ਲੰਘਦੀ ਹੈ ਤੇ ਇਹ ਡਰੇਨ ਪੂਰੇ ਸ਼ਹਿਰ ਦੇ ਲਈ ਇੱਕ ਵੱਡੀ ਸਮੱਸਿਆ ਇਸ ਕਰਕੇ ਬਣੀ ਹੋਈ ᱛੀ ਕਿਉਂਕਿ ਸਮੇਂ ਦੇ ਨਾਲ ਇਹ ਡਰੇਨ ਦੀ ਚੜਾਈ ਬਹੁਤ ਜ਼ਿਆਦਾ ਹੋ ਗਈ ᱛੀ ਜਿਹੜੀਆਂ ਇਹਨਾਂ ਦੇ ਸਾਈਡਾਂ ਸੀ ਉਹ ਖੁਰੀਆਂ ਹੋਈਆਂ ਸੀ ਸਿੱਕੇ ਕਿਸੇ ਵੀ ਸਮੇਂ ਦੁਰਘਟਨਾ ਦਾ ਖਤਰਾ ਬਣਿਆ ਰਹਿੰਦਾ ਸੀ ਸੋ ਲੋਕਾਂ ਦੇ ਘਰ ਵੀ ਦੇ ਉੱਪਰ ਨੇ ਦੁਕਾਨਾਂ ਵੀ ਉੱਪਰ ਨੇ ਸੋ ਇਹ ਸਾਡੇ ਚੇਅਰਮੈਨ ਸਾਹਿਬ ਰਮਣ ਬਹਿਜ ਜੀ ਦੇ ਯਤਨਾ ਸਦਕਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਪੂਰੇ ਸ਼ਹਿਰ ਦੀ 3 ਕਿਲੋਮੀਟਰ ਲੰਬੀ ਜਿਹੜੀ ਡਰੇਨ ਹੈ 7 ਕਰੋੜ ਰੁਪਿਆ ਦੇ ਖਰਚ ਹੋਣਾ ਤੇ ਇਹ ਸਾਰੇ ਡਰੇਨ ਦੋਨੇ ਸਾਈਡਾਂ ਤੋਂ ਪੱਕੇ ਕੀਤੀ ਗਈ ਹੈ ਤਾਂ ਜੋ ਕੋਈ ਇੱਥੇ ਬੂਟੀ ਨਾ ਹੋ ਸਕੇ ਕਿਉਂ ਬੂਟੀਆਂ ਹੋ ਜਾਂਦੇ ਤੇ ਘਾਹ ਹੋ ਜਾਂਦਾ ਸੀ ਪਤਾ ਨਹੀਂ ਕਿਸੇ ਗੱਲ ਦਾ ਲੱਗਦਾ ਸੀ ਸੋ ਉਹ ਗੰਦਗੀ ਨਾ ਫੈਲੇ ਇਹ 7 ਕਰੋੜ ਰੁਪਏ ਦੀ ਲਾਗਤ ਦੇ ਨਾਲ ਹੈ ਜਿਹੜੀ ਇਹ ਪੱਕੀ ਕੀਤੀ ਜਾ ਰਹੀ ਹੈ ਸੋ ਇਹਦੇ ਪੱਕੇ ਹੋਣ ਦੇ ਨਾਲ ਮੰਗ ਹੈ ਪਿਛਲੇ ਬਹੁਤ ਸਾਲਾਂ ਤੋਂ ਧੀ ਕਿਸੇ ਨੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿਚ ਨਹੀਂ ਕਿ ਪਿਛਲੀਆਂ ਸਰਕਾਰਾਂ ਵੇਲੇ ਵੀ ਤੇ ਜਿਹੜੇ ਲੋਕ ਇੱਥੋਂ ਜਿੱਤ ਕੇ ਜਾਂਦੇ ਰਹੇ ਉਹਨਾਂ ਨੇ ਕਦੇ ਕੋਈ ਧਿਆਨ ਨਹੀਂ ਕੀਤਾ ਪਰ ਸਾਡੇ ਰਮਨ ਬਹਿਲ ਜੀ ਬੇਸ਼ੱਕ ਨਹੀਂ ਜਿੱਤ ਸਕੇ ਪਰ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਇਹਨਾਂ ਦੀ ਕੋਸ਼ਿਸ਼ ਨੂੰ ਅੱਜ ਬੋਰ ਪਿਆ ਤੇ ਇਹ ਜਿਹੜੇ ਡ੍ਰੇਨ ਐ ਪੱਕੇ ਹੁਣ ਜਾਰੀ ਹੈ ਮਾਈਨਿੰਗ ਪਾਲਿਸੀ ਜਿਹੜੀ ਨਹੀਂ ਬਣਾ ਦਿੱਤੀ ਗਈ ਹੈ ਲੱਗਦਾ ਕਿ ਉਹਨਾਂ ਬੈਨੀਫਿਟ ਹੋਊਗਾ ਜੋ ਸਰਕਾਰ ਨੇ ਕਿਹਾ ਜੇ ਲੁੱਕਾ ਰੋ ਬਹੁਤ ਵੱਡਾ ਬੈਨੀਫਿਟ ਹੋਏਗਾ ਕ੍ਰੈਸ਼ਰ ਐਕਟ ਅਸੀਂ ਬਣਾਇਆ ਹੈ ਦੀ ਰੈਗੂਲੇਸ਼ਨ ਆਫ ਕ੍ਰੈਸ਼ਰ ਯੂਨਿਟ ਸਟਾਕ ਸਟੈਂਡਰਡ ਰਿਟੇਲਰ ਬਿਲ 2025 ਕੱਲ ਅਸੀਂ ਪਾਸ ਕੀਤਾ ਹੈ ਜਿਹਦੇ ਆਉਣ ਦੇ ਨਾਲ ਜੋ ਰੈਗੂਲੇਟਰੀ ਸੀ ਪਹਿਲਾਂ ਉਹ ਸਾਰੇ ਰੈਗੂਲਰਾਈਜ਼ ਹੋ ਜਾਣੇ ਨੇ ਤੇ ਹਰ ਚੀਜ਼ ਅਸੀਂ ਡਿਫਾਈਨ ਕਰਤੀ ਰਜਿਸਟ੍ਰੇਸ਼ਨ ਤੋਂ ਲੈ ਕੇ ਹਿੱਸਾਂ ਤੱਕ ਤੇ ਉਸ ਤੋਂ ਪਹਿਲਾਂ ਅਸੀਂ ਡਿਪਾਰਟਮੈਂਟ ਦੁਆਰਾ ਸਾਰੇ ਜਿੰਨੇ ਸਟੇਕ ਹোলਡਰ ਸੀ ਭਾਵੇਂ ਕ੍ਰਿਸ਼ਾਣਾਂ ਵਾਲੇ ਸੀ ਭਾਵੇਂ ਕੋਈ ਮਾਈਨਿੰਗ ਵਾਲੇ ਸੀ ਸਾਰਿਆਂ ਦੀ ਬਾਕਾਇਦਾ ਮੀਟਿੰਗ ਕਰਕੇ ਵਿਚਾਰ ਵਟਾਂਦਰਾ ਕੀਤਾ ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਸਾਡਾ ਮੋਟਿਵ ਕੀ ਆ ਸਰਕਾਰ ਦਾ ਸਰਕਾਰ ਦਾ ਮੋਟਿਵ ਸਭ ਤੋਂ ਪਹਿਲਾਂ ਤਾਂ ਹੈ ਕਿ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ ਹਰ ਇੱਕ ਕੰਮ ਕੰਮ ਟਰਾਂਸਪੇਰੈਂਟ ਢੰਗ ਦੇ ਨਾਲ ਹੀ ਕੀਤਾ ਤੇ ਦੂਜਾ ਸਾਡਾ ਹੈ ਕਿ ਲੋਕਾਂ ਨੂੰ ਰੇਤਾ ਬਜਰੀ ਜਿਹੜੀ ਸਸਤੇ ਰੇਟ ਤੇ ਮਿਲ ਸਕੇ ਤੀਜਾ ਜਿਹੜੀ ਇੰਡਸਟਰੀ ਹੈ ਪੰਜਾਬ ਦੇ ਵਿੱਚ ਜੋ ਵੀ ਇੰਡਸਟਰੀ ਹੈ ਜਿਸ ਤਰ੍ਹਾਂ ਕ੍ਰਿਸ਼ਰ ਇੰਡਸਟਰੀ ਹੈ ਉਹਨਾਂ ਦੀਆਂ ਸਮੱਸਿਆਵਾਂ ਆਸੀਆਂ ਵੀ ਉਹਨਾਂ ਨੂੰ ਵੀ ਰਾਹਤ ਮਿਲੇ ਤੇ ਸਰਕਾਰ ਦਾ ਰੈਵਨਿਊ ਵੀ ਜਨਰੇਟ ਹੋਵੇ ਹੁਣ ਪਹਿਲਾਂ ਕੀ ਸੀ ਕੋਈ ਨਿਯਮ ਹੈ ਨਹੀਂ ਸੀ ਤੇ ਪੈਸਾ ਜਾਂਦਾ ਕਿਤੇ ਅਫਸਰਾਂ ਦੇ ਤੇ ਫਿਰ ਜਾਂ ਫਿਰ ਪੋਲੀਟੀਕਲ ਬੰਦਿਆਂ ਦੇ ਹੱਥਾਂ ਚਲ ਜਾਂਦਾ ਸੀ ਸੋ ਅਸੀਂ ਹੁਣ ਹਰ ਇੱਕ ਚੀਜ਼ ਡਿਫਾਈਨ ਕਰਤੀ ਆ ਤਿੰਨ ਸਾਲ ਆਤੀ ਆ ਸੰ ਤਿੰਨ ਸਾਲ ਫੇ ਪਾ ਕੇ ਕਿੱਧਰ ਗਿਆ ਜੀ ਆਪ ਸਾਨੂੰ ਕਿਹਾ ਜਾਂ ਕਿੱਧਰ ਗਿਆ ਉਹ ਵੀ ਦੱਸ ਦਮੈਂ ਪਹਿਲਾਂ ਇਹਦੀ ਗੱਲ ਪੂਰੀ ਕਰ ਲੈਂਦੇ ਮੈਨੂੰ ਉਹ ਵੀ ਮੈਂ ਦੱਸ ਦਨਾਂ ਜਿਹੜਾ ਅਸੀਂ ਹੁਣ ਐਕਟ ਬਾਰੇ ਗੱਲ ਕਰਦੇ ਆ ਅਸੀਂ ਅੱਜ ਫੀਸਾਂ ਵੀ ਕੀਤੀਆਂ ਨੇ ਤੇ ਜੇ ਹਰ ਅਫਸਰ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਤੇ ਕਿਹੜਾ ਜ਼ਿੰਮੇਵਾਰ ਅਫਸਰ ਕੀ ਕਰ ਸਕਦਾ ਕਿਉਂਕਿ ਕ੍ਰੈਸ਼ਰ ਵਾਲਿਆਂ ਦੀ ਇਹ ਦਿੱਕਤ ਸੀ ਕ੍ਰੈਸ਼ਰ ਵਾਲੇ ਕਹਿੰਦੇ ਸੀ ਸਾਨੂੰ ਇਹੀ ਨਹੀਂ ਪਤਾ ਲੱਗਦਾ ਜੀ ਵੀ ਅਸੀਂ ਕਰਨਾ ਕੀ ਹੈ ਕੋਈ ਕ੍ਰੈਸ਼ਰ ਵਾਲਾ ਚੋਰੀ ਨਹੀਂ ਕਰਨੀ ਚਾਹੁੰਦਾ ਸਾਰੇ ਮੈਂ ਸਮਝਦਾ ਇਮਾਨਦਾਰੀ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ ਪਰ ਉਹਨਾਂ ਨੂੰ ਸਹੀ ਪਲੇਟਫਾਰਮ ਹੈ ਜਿਹੜਾ ਉਹ ਮਹਈਆ ਕਰਾਉਣਾ ਸਾਡਾ ਕੰਮ ਸੀ ਸੋ ਲੰਬਾ ਵਿਚਾਰ ਵਟਾਂਦਰਾ ਐਕਟ ਬਣਾਉਣਾ ਕੋਈ ਛੋਟੀ ਗੱਲ ਨਹੀਂ ਹੋਇਆ ਕਰਦੀ ਇਹਦੇ ਪਿੱਛੇ ਬੜੀ ਮਿਹਨਤ ਦੀ ਲੋੜ ਹੈ ਤੇ ਬੜੀ ਵਿਚਾਰ ਵਟਾਂਦਰਾ ਲੋਕਾਂ ਦੇ ਨਾਲ ਵੀ ਮਹਿਕਮੇ ਦੇ ਨਾਲ ਵੀ ਕਿਉਂਕਿ ਦੂਜੇ ਮਹਿਕਮੇ 'ਚ ਵਾਤਾਵਰਨ ਵੀ ਆ ਜਾਂਦਾ ਹੁਣ ਅਸੀਂ ਤਾਂ ਇਸ ਤੇ ਇੱਥੋਂ ਤੱਕ ਕੀਤਾ ਕਿ ਜੋ ਜਿੱਤੇ ਪ੍ਰੈਸ਼ਰ ਲੱਗਦਾ ਤਾਂ ਉੱਥੇ ਵਾਤਾਵਰਨ ਵੀ ਦੋਸ਼ਿਤ ਹੁੰਦਾ ਸੋ ਉਸ ਵਾਤਾਵਰਨ ਦੋਸ਼ਿਤ ਨੂੰ ਜਿਹੜੇ ਲੋਕਾਂ ਨੂੰ ਇਹ ਸਹਿਣਾ ਪੈਂਦਾ ਅਸੀਂ ਉਹਨਾਂ ਲਈ ਕੀ ਕਰ ਸਕਦੇ ਆ ਉਹ ਵੀ ਅਸੀਂ ਕੀਤਾ ਤੇ ਜਿਹੜੀਆਂ ਹੁਣ ਰਿਟਰਨਾਂ ਨਹੀਂ ਭਰੀਆਂ ਜਾਂਦੀਆਂ ਅਸੀਂ ਕ੍ਰੈਸ਼ਰਾਂ ਵਾਲੇ ਕੋਈ ਰਿਟਰਨਾਂ ਨਹੀਂ ਭਰਦੇ ਸੀ ਅਸੀਂ ਉਹ ਸਿਸਟਮ ਕਰਤਾ 2 ਮਹੀਨੇ ਰਿਟਰਨ ਨਹੀਂ ਭਰੇਗਾ ਤਾਂ ਉਸ ਦੀ ਜਿਹੜੀ ਸਸਪੈਂਡ ਕਰ ਕੀਤਾ ਜਾਊਗਾ ਲਾਇਸੈਂਸ ਤਿੰਨ ਮਹੀਨੇ ਨਹੀਂ ਪਰੂਗਾ ਤਾਂ ਟਰਮੀਨੇਟ ਕੀਤਾ ਜਾਊਗਾ ਸੋ ਅਸੀਂ ਹਰ ਗੱਲ ਨੂੰ ਰੈਗੂਲਰਾਈਜ਼ ਕੀਤਾ ਹੈ ਡੇਡ ਪਾਲਸੀ ਕਿਉਂ ਆਈ ਲੇਟ ਪਾਲਸੀ ਕਿਉਂ ਆਈ ਕੀ ਕਾਰਨ ਮੰਨਦੇ ਮੈਂ ਉਹੀ ਦੱਸਦਾ ਲੇਟ ਪਾਲਸੀ ਪਹਿਲਾਂ ਇਸ ਅਸੀਂ ਥਿਉਰੀ ਤੇ ਕੰਮ ਕਰਦੇ ਰਹੇ ਹਾਂ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਅਸੀਂ ਜਿਹੜੀ 3 ਸਾਲ ਦੀ ਤੁਸੀਂ ਗੱਲ ਕਰਦੇ ਹੋ ਪਹਿਲੇ ਦਿਨ ਤੋਂ ਹੀ ਅਸੀਂ ਕ੍ਰੈਸ਼ਰਾਂ ਦੇ ਉੱਤੇ ਕ੍ਰੈਸ਼ਰਾਂ ਵਾਲਿਆਂ ਨੂੰ ਰਾਹਤ ਵੀ ਦਿੱਤੀ ਹੈ ਤੇ ਉਹਨਾਂ ਨੂੰ ਅਸੀਂ ਜਿਵੇਂ ਉਹਨਾਂ ਦੀਆਂ ਕੋਈ ਜ਼ਰੂਰਤਾਂ ਸੀ ਉਹ ਵੀ ਪੂਰੀਆਂ ਕੀਤੀਆਂ ਨੇ ਸਰਕਾਰ ਦਾ ਰੈਵਨਿਊ ਨਹੀਂ ਬੰਦ ਨਹੀਂ ਰਹੇ ਬੰਦ ਜਿਹੜੇ ਰਹੇ ਤੇ ਉਹ ਹੁਣ ਦੇ ਨਹੀਂ ਬੰਦ ਰਹੇ ਤੇ ਲੰਬੇ ਸਮੇਂ ਤੋਂ ਬੰਦ ਸੀ ਅਸੀਂ ਹੁਣ ਉਹਨਾਂ ਨੂੰ ਚਲਾਉਣ ਦੀ ਗੱਲ ਕੀਤੀ ਹੈ ਅੱਜ 450 ਕ੍ਰੈਸ਼ਰ ਹੈ ਪੰਜਾਬ ਦੇ ਵਿੱਚ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਰੂਲਸ ਬਣਾਉਣੇ ਨੇ ਆ ਤੁਸੀਂ ਰੂਲਸ ਦੇ ਵਿੱਚ ਦੇਖੋਗੇ ਕਿ ਅਸੀਂ ਜੇ ਉਹਨਾਂ ਨੂੰ ਰਾਹਤ ਦਿਤਿਏ ਸਰਕਾਰ ਦਾ ਰੈਵਨਿਊ ਵੀ ਜਨਰੇਟ ਹੋਏਗਾ ਤੇ ਲੋਕਾਂ ਨੂੰ ਰਾਹਤ ਮਿਲੇਗੀ ਸਾਡਾ ਵੱਡਾ ਮੁੱਦਾ ਇਹ ਹੈ ਸੋ ਆਉਣ ਵਾਲਾ ਸਮਾਂ ਇਸ ਗੱਲ ਦੀ ਪੂਰੀ ਇੱਕ ਮੀਲ ਪੱਥਰ ਸਾਬਤ ਹੋਏਗਾ ਜਿਹੜਾ ਧੰਨਵਾਦ